ਹਾਂਜੀ।
ਹਾਂਜੀ, ਮੇਰੇ ਨਾਲ ਜੀ ਮੈਂ ਉੱਥੇ ਗਈ ਹਾਂ ਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਕਿਹਾ ਕਿ ਤੁਹਾਡੀ ਮੈਡਮ ਸਕੂਟੀ ਦੀ ਨੰਬਰ ਪਲੇਟ ਡਿੱਗੀ ਹੈ।
ਹਾਂ।
ਤੇ ਇੱਥੇ ਮੈਨੂੰ ਉਹਨਾਂ ਨੇ ਨਾ ਆਪੇ, ਇੱਕ ਮੁੰਡਾ ਉੱਥੇ ਖਲੋਤਾ ਰਿਹਾ ਮੋਟਰਸਾਈਕਲ ਤੇ, ਥੋੜਾ ਅੱਗੇ ਸੀਗਾ, ਤੇ ਮੈਂ ਇੱਥੇ ਖਲੋਤੀ ਆ ਤੇ ਉਹ ਮੇਰਾ ਨਾ ਬਿਲਕੁਲ ਹੱਥੋਂ ਉਹ ਸਕੂਟੀ ਚੋਂ ਨਾ ਪਰਸ ਕੱਢ ਕੇ ਲੈ ਗਏ।
ਤੇ ਪੰਜਾਬ ਵਿੱਚ ਲੁੱਟਾਂ ਖੋਹਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਲੁਟੇਰੇ ਔਰਤਾਂ ਅਤੇ ਬਜ਼ੁਰਗਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ। ਅਜਿਹੇ ਵਿੱਚ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਦੁਪਹਿਰ ਮੌਕੇ ਸਪਲੈਂਡਰ ਮੋਟਰਸਾਈਕਲ ਤੇ ਆਏ ਦੋ ਲੁਟੇਰਿਆਂ ਨੇ ਇੱਕ ਸਕੂਟੀ ਤੇ ਜਾ ਰਹੀ ਔਰਤ ਦਾ ਮੋਬਾਈਲ ਅਤੇ ਪਰਸ ਖੋਹ ਲਿਆ, ਜਿਸ ਤੋਂ ਬਾਅਦ ਇਹ ਦੋਵੇਂ ਲੁਟੇਰੇ ਮੌਕੇ ਤੋਂ ਫਰਾਰ ਹੋ ਗਏ। ਉਧਰ ਕੁਝ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਕਿ ਲੁਟੇਰਿਆਂ ਦੀਆਂ ਸ਼ਕਲਾਂ ਸਾਫ਼ ਤਰੀਕੇ ਨਾਲ ਦਿਖਾਈ ਦੇ ਰਹੀਆਂ ਨੇ। ਹਾਲਾਂਕਿ ਦੋਵਾਂ ਵੱਲੋਂ ਮੋਟਰਸਾਈਕਲ ਦੀ ਨੰਬਰ ਪਲੇਟ ਢਕੀ ਹੋਈ ਸੀ।
ਲੈ ਆਇਓ ਇਹਨੂੰ। ਮੈਂ ਆਈ ਹਾਂ ਤੇ ਬਸ ਆਂਦੇ ਮੇਰੇ ਨਾਲ ਇਹ ਕੰਮ ਮੈਂ ਪਹਿਲਾਂ ਆ ਗਈ।
ਤੂੰ ਪਹਿਲਾਂ ਆ ਗਈ? ਗਈ?
ਨਹੀਂ, ਨਹੀਂ, ਇੱਧਰ ਮੰਡੀ ਵਾਲਾ ਜਿੱਧਰ ਸੋਨੀ ਦਾ ਜਿੱਧਰ।
ਅੱਛਾ, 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 ਲੋਕਲ ਹੀ ਆ। ਅੱਛਾ, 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 ਅੱਛਾ।
ਉੱਧਰ ਹੀ ਆ। ਤੇ ਉਹ ਮੈਂ ਪਰੇਸ਼ਾਨ, ਐ ਮੁੰਡੇ
ਨਹੀਂ, ਮੈਂ
ਉਹ ਚੱਲ ਵੀ ਗਈ ਵੀਡੀਓ।
ਹੁਣ ਸਲੋ ਕਰ ਲਿਓ।
ਸਲੋ, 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 ਹੋਰ ਇੱਕ ਵਾਰੀ ਹੋਰ ਨੱਪੋ, ਹੋਰ ਨੱਪੋ, ਇੱਕ ਵਾਰੀ ਹੋਰ ਨੱਪੋ, ਹੋਰ ਨੱਪੋ ਇੱਕ ਵਾਰੀ।
ਬਸ, ਬਸ, ਬਸ।
16 ਤੱਕ ਹੋ ਜਾਂਦਾ ਹੁੰਦਾ।
ਬਸ, ਬਸ, ਠੀਕ।
ਹਾਂ, ਹੁਣ ਸਲੋ ਹੈ ਦੀਦੀ, ਹੁਣ ਵੀਡੀਓ ਲਿਓ।
ਉਹ 'ਚ ਕਲੈਰਿਟੀ ਆਂਦੀ ਫੋਨ 'ਚ।
ਉਹਨਾਂ ਉਸ ਤਰ੍ਹਾਂ ਆਪਣੀ ਨੰਬਰ ਪਲੇਟ ਨਾ ਉਹ ਬੰਦ ਹਾਈਡ ਕੀਤੀ ਹੋਈ ਹੈ।
ਹਾਈਡ ਕੀਤੀ ਹੈ ਹੀ ਨਹੀਂ ਗੀ।
ਅੱਗੇ ਵੀ ਉਹਨਾਂ ਟੇਪ ਲਗਾਈ ਦੀ ਹੈ ਮੇਰੇ ਖਿਆਲ।
ਵਿਜ਼ੀਬਲ ਹੀ ਨਹੀਂ, ਉਹ ਲਗਾਈ ਕਾਲੀ ਜਿਹੀ ਕੁਛ ਕੀਤਾ। ਔਰ ਉਹ ਇਸੇ ਸਕੀਮ ਸ਼ਕਲਾਂ ਤੇ ਲੱਭਣ ਡੀਆਂ ਹੁਣ ਬਿਲਕੁਲ।
ਮੇਰਾ ਸ਼ਕਲਾਂ ਬਿਲਕੁਲ ਸਾਫ਼ ਹੈ ਇਹਨਾਂ ਦੀ।
ਆਹੋ।
ਅੱਗੇ ਮੋਟਰਸਾਈਕਲ ਤੇ ਕੋਈ ਲੋਗੋ ਵੀ ਬਣੇ ਦਾ ਇੱਕ।
ਉਹ ਆ ਜਾਣਾ ਤੇਰੇ ਵਿੱਚ ਮੋਬਾਈਲ।
ਤੇ ਮਾਮਲਾ ਗੁਰਦਾਸਪੁਰ ਦਾ ਹੈ, ਜਿੱਥੇ ਕਿ ਅੱਜ ਦੁਪਹਿਰ ਸਪਲੈਂਡਰ ਮੋਟਰਸਾਈਕਲ ਤੇ ਆਏ ਦੋ ਲੁਟੇਰੇ ਸਕੂਟੀ ਤੇ ਜਾ ਰਹੀ ਔਰਤ ਦਾ ਮੋਬਾਈਲ ਅਤੇ ਪਰਸ ਖੋਹਣ ਤੋਂ ਬਾਅਦ ਫਰਾਰ ਹੋ ਗਏ। ਹਾਲਾਂਕਿ ਮਹਿਲਾ ਵੱਲੋਂ ਰੌਲਾ ਪਾਇਆ ਗਿਆ, ਪਰ ਲੁਟੇਰੇ ਉਦੋਂ ਤੱਕ ਫਰਾਰ ਹੋ ਗਏ। ਲੁਟੇਰਿਆਂ ਵੱਲੋਂ ਮਹਿਲਾ ਦਾ ਪਹਿਲਾਂ ਪਿੱਛਾ ਕੀਤਾ ਗਿਆ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਹੁਣ ਔਰਤ ਵੱਲੋਂ ਸ਼ਿਕਾਇਤ ਦੇਣ ਤੋਂ ਬਾਅਦ ਥਾਣਾ ਸਿਟੀ ਪੁਲਿਸ ਵੱਲੋਂ ਲੁਟੇਰਿਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।
ਹਾਂਜੀ।
ਹਾਂਜੀ, ਮੇਰੇ ਨਾਲ ਜੀ ਮੈਂ ਉੱਥੇ ਗਈ ਹਾਂ ਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਨੇ ਤੇ ਉਹਨਾਂ ਨੇ ਕਿਹਾ ਕਿ ਤੁਹਾਡੀ ਮੈਡਮ ਸਕੂਟੀ ਦੀ ਨੰਬਰ ਪਲੇਟ ਡਿੱਗੀ ਹੈ।
ਹਾਂ।
ਤੇ ਇੱਥੇ ਮੈਨੂੰ ਉਹਨਾਂ ਨੇ ਨਾ ਆਪੇ, ਇੱਕ ਮੁੰਡਾ ਉੱਥੇ ਖਲੋਤਾ ਰਿਹਾ ਮੋਟਰਸਾਈਕਲ ਤੇ, ਥੋੜਾ ਅੱਗੇ ਸੀਗਾ, ਤੇ ਮੈਂ ਇੱਥੇ ਖਲੋਤੀ ਆ ਤੇ ਉਹ ਮੇਰਾ ਨਾ ਬਿਲਕੁਲ ਹੱਥੋਂ ਉਹ ਸਕੂਟੀ ਚੋਂ ਨਾ ਪਰਸ ਕੱਢ ਕੇ ਲੈ ਗਏ ਆ।
ਹਾਂ, ਹਾਂ।
ਹੱਥ ਪਾਈ ਕਰਕੇ। ਤੇ ਇਹ ਵੀ ਵਿਚਾਰੇ ਅੰਦਰੋਂ ਆਏ ਨੇ, ਭਾਜੀ ਇਹਨਾਂ ਦੀ ਦੁਕਾਨ ਹੈ ਇੱਥੇ।
ਹਾਂ, ਹਾਂ।
ਇਹ ਵੀ ਆਏ ਨੇ ਤੇ ਪਿੱਛੇ ਇੱਕ ਹੋਰ ਆਂਦੇ ਪਏ ਸੀ, ਉਹ ਵਿਚਾਰੇ ਪਿੱਛੇ ਦੌੜੇ ਆ, ਪਰ ਨਹੀਂ ਆਏ ਕਾਬੂ। ਹਾਂਜੀ, ਇਹ ਵੀ।
ਇੱਕ ਮਿੰਟ, ਮੈਂ ਕਰਦਾ ਇਹਨਾਂ ਦੀ ਬਾਈਟ।
ਇਹੋ ਸਕੂਟੀ ਸੀ?
ਹਾਂਜੀ, ਇਹੀ। ਤੋਂ ਇੱਧਰੋਂ ਦੀ ਬਾਈ ਰੋਡ ਹੋ ਕੇ ਨਾ ਬਾਹਰ ਬਖਵਾਰੇ ਵੱਲ ਨੂੰ ਦੌੜ ਆਏ ਉੱਧਰੋਂ ਹੀ ਸੀਗੇ।
ਨਹੀਂ, ਇੱਧਰੋਂ ਆਈ ਕਿ ਇੱਧਰੋਂ ਆਈ? ਤੇ ਫਿਰ ਵਾਪਸ ਦੌੜ ਗਏ?
ਉੱਧਰੋਂ ਆਏ ਆ, ਫਿਰ ਉੱਥੇ ਖਲੋਤੇ ਆ।
ਹਾਂ।
ਫਿਰ ਇੱਥੇ ਆ ਕੇ ਥੋੜ੍ਹੀ ਦੇਰ ਖਲੋਤਾ, ਅੱਗੇ ਮੁੰਡਾ ਖਲੋਤਾ ਤੇ ਇੱਕ ਪਿੱਛੋਂ ਉਤਰ ਕੇ ਆਇਆ।
ਹਾਂ।
ਤੇ ਉਹ ਮੇਰੇ ਪਰਸ ਖੋਹ
ਤੇ ਪੀੜਤ ਔਰਤ ਸਾਵਲੀ ਸੈਣੀ ਮੁਤਾਬਕ ਉਹ ਸ਼ਹਿਰ ਵਿੱਚ ਆਪਣੇ ਹੀ ਬੇਟੇ ਨੂੰ ਰਿਸ਼ਤੇਦਾਰਾਂ ਦੇ ਘਰੇ ਛੱਡ ਕੇ ਵਾਪਿਸ ਆ ਰਹੀ ਸੀ ਤਾਂ ਉਸ ਦਾ ਪਿੱਛਾ ਕਰ ਰਹੇ ਦੋ ਨੌਜਵਾਨਾਂ ਨੇ ਉਸ ਨੂੰ ਕਿਹਾ ਕਿ ਤੁਹਾਡੀ ਸਕੂਟੀ ਦੀ ਨੰਬਰ ਪਲੇਟ ਡਿੱਗ ਗਈ ਹੈ। ਤਾਂ ਜਦੋਂ ਉਸ ਨੇ ਸਕੂਟੀ ਖੜੀ ਕਰਕੇ ਨੰਬਰ ਪਲੇਟ ਦੇਖਣੀ ਚਾਹੀ ਤਾਂ ਲੁਟੇਰਿਆਂ ਨੇ ਝਪੱਟਾ ਮਾਰ ਕੇ ਉਸ ਦਾ ਮੋਬਾਈਲ ਅਤੇ ਪਰਸ ਖੋਹ ਲਿਆ, ਜਿਸ ਤੋਂ ਬਾਅਦ ਜਦੋਂ ਉਸ ਨੇ ਵਿਰੋਧ ਕੀਤਾ ਤਾਂ ਉਸ ਨੂੰ ਧੱਕਾ ਦੇ ਕੇ ਥੱਲੇ ਸੁੱਟ ਦਿੱਤਾ, ਜਿਸ ਤੋਂ ਬਾਅਦ ਉਹ ਸਕੂਟੀ ਸਮੇਤ ਥੱਲੇ ਡਿੱਗ ਗਈ। ਇਸ ਦੌਰਾਨ ਹੁਣ ਮਹਿਲਾ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ। ਮਹਿਲਾ ਨੇ ਪੰਜਾਬ 'ਚ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਸਵਾਲ ਚੁੱਕੇ ਨੇ।
ਮੇਰਾ ਨਾਮ ਸਾਂਵਲੀ ਸੈਣੀ ਹੈ। ਮੈਂ ਆਪਣੇ ਬੇਟੇ ਨੂੰ ਛੱਡ ਕੇ ਮੰਡੀ ਸਾਈਡ, ਮੇਰੀ ਨਨਦ ਰਹਿੰਦੀ ਹੈ, ਉੱਧਰ ਛੱਡ ਕੇ ਤੇ ਮੈਂ ਵਾਪਸ ਕੋਈ 3:30, 3:45 ਦੇ ਕਰੀਬ ਆਉਂਦੀ ਪਈ ਹਾਂ ਵਾਪਸ। ਉਹ ਗ੍ਰੇਟਰ ਕੈਲਾਸ਼ ਦਾ ਜਿਹੜਾ ਗੇਟ ਹੈ ਫੱਤਰਵਾਈ ਦੀ ਬੈਕ ਸਾਈਡ ਸਰ, ਉੱਥੇ ਨਾ ਦੋ ਮੁੰਡੇ ਬਾਈਕ ਤੇ ਆਉਂਦੇ ਪਏ ਸੀ, ਪਿੱਛੇ ਹੀ ਜਾਂਦੇ ਪਏ ਮੇਰੇ, ਤੇ ਉਹ ਕਹਿੰਦੇ, "ਮੈਡਮ, ਤੁਹਾਡੀ ਨਾ ਸਕੂਟੀ ਦਾ ਨੰਬਰ ਪਲੇਟ ਡਿੱਗੀ ਹੈ।" ਮੈਂ ਸਰ ਜਿੱਦਾਂ ਥੋੜ੍ਹਾ ਕੁ ਟਰਨ ਸਲੋ ਕਰਕੇ ਟਰਨ ਕੀਤਾ ਸਰ, ਮੇਰੇ ਨਾਲ ਉਹ ਮੇਰਾ ਪਰਸ ਖਿੱਚਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਹਾਂ।
ਪਰਸ ਨੂੰ ਮੈਂ ਕਾਫੀ ਦੇਰ ਹੋਲਡ ਵੀ ਕਰਕੇ ਰੱਖਿਆ, ਚੀਕਾਂ ਮਾਰੀਆਂ, ਲੇਕਿਨ ਉਸ ਟਾਈਮ ਕੋਈ ਹੈ ਨਹੀਂ ਸੀ ਉੱਥੇ।
ਹਾਂ।
ਔਰ ਬਸ ਖੋਹ ਕੇ ਲੈ ਗਏ ਸਰ। ਪਰਸ ਵਿੱਚ ਸਰ ਪੈਸੇ ਮੇਰੇ ਕੋਈ 2000 ਦੇ ਕਰੀਬ ਹੈ ਔਰ ਸਰ ਮੇਨ ਮੋਬਾਈਲ ਹੈ ਮੇਰਾ। ਉਹ ਦੋ ਜਣੇ ਹੀ ਮੋਨੇ ਸੀਗੇ, ਮੋਟਰਸਾਈਕਲ ਤੇ ਸੀਗੇ ਔਰ ਮੈਂ ਆਪਣੀ ਸਕੂਟੀ ਤੇ ਸੀਗੀ। ਮੇਰੇ ਖਿਆਲ ਸਪਲੈਂਡਰ ਸੀ ਸ਼ਾਇਦ, ਬਲੈਕ ਕਲਰ ਦਾ ਸੀਗਾ। ਸਾਡੇ ਉਸ ਪਾਸੇ ਨਾ ਕਾਫੀ ਦੋ ਤਿੰਨ ਘਰਾਂ ਦੇ ਸੀਸੀਟੀਵੀ ਕੈਮਰੇ ਲੱਗੇ ਆ, ਮੇਨ ਫਤਿਹਵਾਈ ਦੇ ਵੀ ਲੱਗਾ, ਉਹਨਾਂ ਦੀ ਦੁਕਾਨ ਤੇ ਉਹਨਾਂ ਦੇ ਵੀ ਲੱਗਾ ਸੀਸੀਟੀਵੀ ਕੈਮਰਾ, ਬਾਕੀ ਦੋ ਘਰ ਹੋਰ ਹੈ, ਉਹਨਾਂ 'ਚ ਡੈਫੀਨੇਟਲੀ ਉਹਨਾਂ ਦੀ ਸਰ ਫੋਟੋ ਆਈ ਹੋਈ ਹੈ। ਸਰ, ਮੈਂ ਐਫਆਈਆਰ ਕਰਵਾਈ ਹੈ। ਮੇਰੀ ਦਰਖਾਸਤ ਹੈ ਕਿ ਜਿਸ ਤਰ੍ਹਾਂ ਦਿਨ ਦਿਹਾੜੇ ਸਰ ਚੋਰੀ ਵੱਧਦੀ ਪਈ ਹੈ, ਕੋਈ ਵੀ ਸੇਫ ਨਹੀਂ ਹੈ, ਨਾ ਲੇਡੀਜ਼ ਕਿਤੇ ਆਉਣਾ ਜਾਣਾ ਸਰ, ਕਿਤੇ ਕੋਈ ਸਮਾਨ ਲੈਣ ਜਾਣਾ, ਕੋਈ ਕੰਮ ਹੁੰਦੇ ਆ ਸਰ, ਇੱਦਾਂ ਤਾਂ ਅਸੀਂ ਘਰੋਂ ਨਿਕਲ ਹੀ ਨਹੀਂ ਸਕਾਂਗੇ। ਸਾਡੀ ਸੇਫਟੀ ਸਰ ਬਹੁਤ ਮਤਲਬ ਕਿ ਦਾਅ ਤੇ ਲੱਗੀ ਹੋਈ ਇੱਕ ਹਿਸਾਬ ਨਾਲ, ਬੜਾ ਮੁਸ਼ਕਿਲ ਹੈ ਸਰ ਸਾਡੇ।
ਕਿ ਤੁਹਾਨੂੰ ਇਹ ਦਰਖਾਸਤ ਕਰਨਾ ਚਾਹੁੰਦੀ ਹਾਂ ਕਿ ਦੇਖ ਲਓ, ਜਨਾਨੀਆਂ ਦੀ ਕੋਈ ਸੇਫਟੀ ਹੈ ਨਹੀਂ ਹੈ ਤੇ ਸਰਕਾਰ ਅੱਗੇ ਮੰਗ ਹੈ, ਪੁਲਿਸ ਸਟੇਸ਼ਨ ਦੇ ਪੁਲਿਸ ਅਧਿਕਾਰੀਆਂ ਵੱਲੋਂ, ਉਹਨਾਂ ਨੂੰ ਵੀ ਸਾਡੇ ਵੱਲੋਂ ਇੱਧਰੋਂ ਮੰਗ ਹੈ ਕਿ ਪਲੀਜ਼ ਜਿਹੜਾ ਹੈਗਾ ਸਾਡੇ ਵੱਲ ਧਿਆਨ ਦਿੱਤਾ ਜਾਏ, ਕਿਉਂਕਿ ਘਰ 'ਚ ਜ਼ਰੂਰੀ ਨਹੀਂ ਕਿ ਹਸਬੈਂਡ ਨਾਲ ਹੀ ਰਹਿਣ, ਕਦੀ ਕਦੀ ਉਹਨਾਂ ਨੂੰ ਬਾਹਰ ਵੀ ਜਾਣਾ ਪੈਂਦਾ ਹੈ। ਜਨਾਨੀਆਂ ਜਿਹੜੀਆਂ ਘਰ 'ਚ ਇਕੱਲੀ ਹੁੰਦੀਆਂ, ਸੌ ਕੰਮ ਹੁੰਦੇ ਹੈ, ਬਾਹਰ ਅੰਦਰ ਜਾਣਾ ਪੈਂਦਾ ਹੈ ਤੇ ਇਕੱਲੇ ਦਿਨ ਦਿਹਾੜੇ ਜਿਹੜਾ ਹੈ ਇਹ ਲੁੱਟ ਖੋਹ ਹੋ ਜਾਏ ਜਨਾਨੀ ਨਾਲ ਤੇ ਬੜੀ ਮਾੜੀ ਗੱਲ ਹੈ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦੇ ਵੱਲ ਥੋੜਾ ਜਿਹਾ ਜ਼ੋਰ ਦਿੱਤਾ ਜਾਵੇ ਤੇ ਸਾਡੀ ਜਿਹੜੀ ਮੰਗ ਹੈਗੀ ਹੈ ਕਿ ਚੋਰ ਜਿਹੜੇ ਵੱਧਦੇ ਪਏ ਹੈ, ਚੋਰੀ ਚਕਾਰੀ ਜਿਹੜੀ ਵੱਧਦੀ ਪਈ ਹੈ, ਇਹਨਾਂ ਤੇ ਨਕੇਲ ਪਾਈ ਜਾਵੇ।
ਤਾਂ ਔਰਤਾਂ ਨੂੰ ਅਕਸਰ ਇਕੱਲਿਆਂ ਕਈ ਵਾਰ ਘਰ ਤੋਂ ਬਾਹਰ ਜਾਣਾ ਪੈਂਦਾ ਹੈ, ਪਰ ਅਜਿਹੀਆਂ ਵਾਰਦਾਤਾਂ ਨਾਲ ਔਰਤਾਂ ਦੇ ਮਨਾਂ ਵਿੱਚ ਸਹਿਮ ਪੈਦਾ ਹੋ ਜਾਂਦਾ ਹੈ। ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਜਿੱਥੇ ਧਿਆਨ ਦੇਣ ਦੀ ਲੋੜ ਹੈ, ਉੱਥੇ ਹੀ ਇਹ ਹਾਲਾਤ ਦਿਨੋਂ ਦਿਨ ਗੰਭੀਰ ਹੁੰਦੇ ਜਾ ਰਹੇ ਨੇ। ਔਰਤਾਂ ਅਤੇ ਬਜ਼ੁਰਗਾਂ ਨੂੰ ਲੁਟੇਰੇ ਆਪਣਾ ਨਿਸ਼ਾਨਾ ਬਣਾ ਰਹੇ ਨੇ, ਜਿਸ ਕਾਰਨ ਹੁਣ ਔਰਤਾਂ ਵੱਲੋਂ ਆਪਣੀ ਸੁਰੱਖਿਆ ਨੂੰ ਲੈ ਕੇ ਵੀ ਸਵਾਲ ਚੁੱਕੇ ਜਾਣਾ ਸੰਭਾਵਿਕ ਜਾਪ ਰਿਹਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.